ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਖਬਰ ਕੈਨੇਡਾ ਤੋਂ ਹੈ। ਕੈਨੇਡਾ ਦੇ ਵਿੱਚ ਪੰਜਾਬੀ ਟੈਕਸੀ ਡਰਾਈਵਰ ਦੇ ਉੱਤੇ ਹਮਲਾ ਹੋਇਆ ਹੈ। ਤਾਂ ਇੱਕ ਹਮਲਾਵਰ ਨੇ ਜਿਹੜਾ ਹੈ ਤੇਜ਼ਧਾਰ ਹਥਿਆਰ ਦੇ ਨਾਲ ਕਈ ਵਾਰ ਕੀਤੇ ਔਰ ਦੱਸਦੇ ਕਿ 30 ਤੋਂ ਵੱਧ ਟਾਂਕੇ ਲੱਗੇ ਨੇ, ਗੰਭੀਰ ਜ਼ਖਮੀ ਹੋਇਆ ਹੈ ਜਰਮਨਪ੍ਰੀਤ ਸਿੰਘ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਤੁਹਾਨੂੰ ਸਿੱਧਾ ਤਸਵੀਰਾਂ ਵੱਲ ਲੈ ਚੱਲਦੇ ਹਾਂ ਔਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੰਜਾਬੀ ਟੈਕਸੀ ਚਾਲਕ ਜਿਹੜਾ ਹੈ ਉਹ ਗੰਭੀਰ ਜ਼ਖਮੀ ਹੋਇਆ ਹੈ, ਕਿਉਂਕਿ ਚਾਕੂ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਕਈ ਵਾਰ ਜਿਹੜੇ ਨੇ ਹਮਲਾਵਰ ਵੱਲੋਂ ਕੀਤੇ ਗਏ ਔਰ ਇਸ ਘਟਨਾ ਤੋਂ ਬਾਅਦ ਜਿਹੜਾ ਜ਼ਖਮੀ ਸਿੱਖ ਡਰਾਈਵਰ ਹੈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇੱਕ ਤਸਵੀਰ ਗੱਡੀ ਦੀ ਹੈ ਜਿਸ ਵਕਤ ਇਹ ਹਮਲਾ ਹੋਇਆ ਸਿੱਖ ਡਰਾਈਵਰ ਦੇ ਉੱਤੇ ਔਰ ਦੂਜੀ ਜਿਹੜੀ ਤਸਵੀਰ ਹੈ ਉਹ ਹਸਪਤਾਲ ਦੇ ਅੰਦਰ ਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਬਾਹਾਂ ਤੇ ਗੰਭੀਰ ਜਿਹੜੀਆਂ ਸੱਟਾਂ ਲੱਗੀਆਂ ਨੇ ਔਰ ਇਸ ਦੇ ਨਾਲ ਇੱਕ ਲੱਤ ਵੀ ਜਿਹੜੀ ਹੈ ਉਹ ਜ਼ਖਮੀ ਹੋਈ ਹੈ। ਤਾਂ ਦੋ ਤਸਵੀਰਾਂ ਦੇਖ ਸਕਦੇ ਹੋ ਇਸ ਵਕਤ Rozana Spokesman ਤੇ। ਕੈਨੇਡਾ ਦੇ ਵਿੱਚ ਪੰਜਾਬੀ ਟੈਕਸੀ ਡਰਾਈਵਰ ਤੇ ਅੱਧੀ ਰਾਤ ਨੂੰ ਇਹ ਹਮਲਾ ਹੋਇਆ ਹੈ। ਜਰਮਨਪ੍ਰੀਤ ਸਿੰਘ ਜ਼ਖਮੀ ਦਾ ਨਾਮ ਦੱਸਿਆ ਜਾ ਰਿਹਾ ਹੈ, ਸਿੱਖ ਨੌਜਵਾਨ ਹੈ ਜਿਸ ਦੇ ਉੱਤੇ ਚਾਕੂ ਦੇ ਨਾਲ ਇਹ ਹਮਲਾ ਹੋਇਆ। ਤਾਂ ਚਾਕੂ ਦੇ ਨਾਲ ਹਮਲਾਵਰ ਵੱਲੋਂ ਕਈ ਵਾਰ ਕੀਤੇ ਗਏ ਔਰ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ 30 ਤੋਂ ਵੱਧ ਜਿਹੜੇ ਟਾਂਕੇ ਨੇ ਉਹ ਵੀ ਲੱਗੇ ਨੇ।